ਪੰਜਾਬ ਭਰ ਵਿੱਚ ਪੁਲਿਸ ਵੱਲੋਂ ਮਾੜੇ ਅਨਸਰਾਂ ਖਿਲਾਫ ਅਪਰੇਸ਼ਨ ਕਾਸੋ ਤਹਿਤ ਸਰਚ ਅਭਿਆਨ ਚਲਾਇਆ ਗਿਆ। ਇਸ ਦੇ ਤਹਿਤ ਖੰਨਾ ਪੁਲਿਸ ਵੱਲੋਂ ਵੀ ਪੁਲਿਸ ਜ਼ਿਲ੍ਹਾ ਖੰਨਾ ਦੇ ਅਲੱਗ-ਅਲੱਗ ਇਲਾਕਿਆਂ 'ਚ ਸਰਚ ਕੀਤੀ ਗਈ। ਇਸ ਆਪਰੇਸ਼ਨ ਬਾਰੇ ਜਾਣਕਾਰੀ ਦਿੰਦਿਆਂ ਖੰਨਾ ਦੀ ਐਸਐਸਪੀ ਡਾਕਟਰ ਜੋਤੀ ਯਾਦਵ ਅਤੇ ਖੰਨਾ ਦੇ ਡੀਐਸਪੀ ਅੰਮ੍ਰਿਤਪਾਲ ਸਿੰਘ ਨੇ ਦੱਸਿਆ ਕਿ ਇਸ ਦੌਰਾਨ ਇੱਕ ਸੌ ਚੁਤਾਲੀ ਮੁਲਾਜ਼ਮਾਂ ਨੇ ਅਫਸਰਾਂ ਨਾਲ ਮਿਲ ਕੇ ਸੱਤ ਥਾਵਾਂ ਸਰਚ ਕੀਤੀ, ਜਿਸ ਤੇ ਹੁਣ ਤੱਕ ਸੱਤ ਐਫ ਆਈ ਆਰ ਦਰਜ ਕੀਤੀਆਂ ਜਾ ਚੁੱਕੀਆਂ ਨੇ, ਜਿਨ੍ਹਾਂ 'ਚ ਚਾਰ ਨਸ਼ੇ ਸੰਬੰਧੀ ਹਨ ਅਤੇ ਅਠਾਰਾਂ ਆਰੋਪੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਇਹਨਾਂ 'ਚ ਦਸ ਨਸ਼ੇ ਦੇ ਮਾਮਲੇ ਵਿੱਚ ਕਾਬੂ ਕੀਤੇ ਗਏ ਹਨ ਅਤੇ ਬਾਕੀ ਅੱਠ ਅਲੱਗ-ਅਲੱਗ ਮਾਮਲਿਆਂ 'ਚ ਗ੍ਰਿਫਤਾਰ ਕੀਤੇ ਗਏ ਹਨ। ਉੱਥੇ ਹੀ ਖੰਨਾ ਦੇ ਡੀਐਸਪੀ ਅੰਮ੍ਰਿਤਪਾਲ ਸਿੰਘ ਨੇ ਦੱਸਿਆ ਕਿ ਅੱਜ ਸਰਚ ਆਪਰੇਸ਼ਨ ਦੌਰਾਨ ਨਾਕਾਬੰਦੀ ਕੀਤੀ ਗਈ, ਜਿਸ ਵਿੱਚ ਤਲਾਸ਼ੀ ਲੈਣ ਤੇ ਚਾਰ ਸੌ ਪੰਜਾਹ ਗ੍ਰਾਮ ਚਾਂਦੀ ਬਰਾਮਦ ਕੀਤੀ ਗਈ। ਇਸ ਸੰਬੰਧੀ ਅਦਾਰੇ ਨੂੰ ਸੂਚਿਤ ਕੀਤਾ ਗਿਆ ਹੈ।
ਬਰਾਮਦਗੀ ਹੋਈਆਂ ਜਿਹੜੇ ਕਾਸੋ ਆਪਰੇਸ਼ਨ ਚਲਾਇਆ?
ਅ, ਅੱਜ ਪੈਨ ਪੰਜਾਬ ਇੱਕ ਅ, ਕਾਸੋ ਆਪਰੇਸ਼ਨ ਚਲਾਇਆ ਗਿਆ, ਸਰਚ ਆਪਰੇਸ਼ਨ ਜਿਹਨੂੰ ਅਸੀਂ ਕਹਿੰਦੇ ਅ, ਪੂਰੇ ਪੰਜਾਬ ਦੇ ਵਿੱਚ ਵੱਖਰੇ ਵੱਖ ਵੱਖ-ਵੱਖ ਥਾਵਾਂ ਦੇ ਉੱਪਰ ਅੱਜ ਸਰਚ ਆਪਰੇਸ਼ਨਸ ਕੀਤੇ ਗਏ, ਜਿਹਦੇ ਅੰਦਰ ਅੰਡਰ ਹੀ ਅ, ਸਾਡੇ ਮਾਨਯੋਗ ਡੀਆਈਜੀ ਮੈਮ ਦੇ ਨ- ਦਿਸ਼ਾ ਨਿਰਦੇਸ਼ ਹੇਠ ਅਸੀਂ ਸੱਤ ਅਲੱਗ-ਅਲੱਗ ਥਾਵਾਂ ਤੇ ਸਰਚ ਆਪਰੇਸ਼ਨਸ ਕੀਤੇ ਸੀਗੇ। ਅ, ਤਿੰਨੋਂ ਸਬ ਡਿਵੀਜ਼ਨ ਦੇ ਵਿੱਚ ਟੋਟਲ ਇੱਕ ਸੌ ਚੁਤਾਲੀ ਦੀ ਫੋਰਸ, ਅੱਠ ਐਸਐਚਓਸ ਤੇ ਪੰਜ ਜੀਓਜ਼ ਇਨ ਸਰਚਸ ਨੂੰ ਸੁਪਰਵਾਈਜ਼ ਕਰ ਰਹੇ ਸੀਗੇ। ਅੱਜ ਦੇ ਜੋ ਸਰਚ ਆਪਰੇਸ਼ਨਸ ਸੀਗੇ, ਉਹਨਾਂ ਦੇ ਅੰਡਰ ਟੋਟਲ ਹੁਣ ਤੱਕ, ਕਿਉਂਕਿ ਹਜੇ ਵੀ ਸਰਚਸ ਵਗੈਰਾ ਕਨਕਲੂਡ ਨਹੀਂ ਹੋਏ ਕੁਝ ਕੁਝ ਥਾਵਾਂ ਤੇ, ਤੇ ਹੁਣ ਤੱਕ ਸੱਤ ਐਫ ਆਈ ਆਰਸ ਦਰਜ ਹੋ ਚੁੱਕੀ ਹੈ। ਇਨ ਸੱਤ ਐਫ ਆਈ ਆਰਸ ਦੇ ਵਿੱਚ ਚਾਰ F I Rs N D P S Act ਦੇ ਅੰਡਰ ਹੈ ਐਂਡ ਅਠਾਰਾਂ ਅਕਿਊਜ਼ਡ ਅਰੈਸਟ ਹੋ ਚੁੱਕੇ ਹੈ। ਅਠਾਰਾਂ ਦੇ ਵਿੱਚੋਂ ਦਸ N D P S Act ਦੇ ਅਕਿਊਜ਼ਡ ਨੇ ਤੇ ਬਾਕੀ ਅੱਠ ਜੋ ਹੈ ਉਹ ਅਲੱਗ-ਅਲੱਗ ਕ੍ਰਾਈਮ, ਇੱਕ ਐਕਸਾਈਜ਼ ਦਾ ਪਰਚਾ ਵੀ ਹੋਇਆ ਗਿਆ, ਗੈਂਬਲਿੰਗ ਐਕਟ ਦਾ ਵੀ ਹੋਇਆ ਹੈਗਾ ਤੇ ਇੱਕ ਅਸੀਂ ਚੋਰ ਵੀ ਫੜਿਆ ਤੋ ਔਰ ਕੁਝ ਵਾਂਟਡ ਕ੍ਰਿਮੀਨਲਸ ਵੀ ਸੀਗੇ। ਇੱਕ ਤਿੰਨ ਸੌ ਸੱਤ ਦੇ ਮੁਕੱਦਮੇ ਦੇ ਵਿੱਚ ਵੀ ਮਾਛੀਵਾੜਾ ਦੇ ਵਿੱਚ ਕ੍ਰਿਮੀਨਲਸ ਅਰੈਸਟ ਹੋਏ, ਤਾਂ ਟੋਟਲ ਅਠਾਰਾਂ ਦੀ ਅਰੈਸਟ ਹੈ। ਇਹਦੇ ਨਾਲ ਨਾਲ ਜੋ ਅੱਜ ਦੀ ਰਿਕਵਰੀ ਹੈਗੀ, ਉਹ ਅ, ਅ, ਜੋ ਐਨਡੀਪੀਐਸ ਦੀ ਅ, ਜੋ ਰਿਕਵਰੀ ਹੈ ਸਪੈਸ਼ਲੀ, ਉਹ ਸੌ ਕੇ ਤਕਰੀਬਨ ਅ, ਸਾਨੂੰ ਟ੍ਰਾਮਾਡੋਲ ਟੈਬਲੇਟਸ ਮਿਲੀ ਹੈ ਇੱਕ ਅ, ਮੁਲਜ਼ਮ ਤੋਂ। ਅ, ਇੱਕ ਪਰਸਨ ਤੋਂ ਸਾਨੂੰ ਅੱਠ ਗ੍ਰਾਮ ਹੈਰੋਇਨ ਤੇ ਉਹਦੇ ਨਾਲ ਨਾਲ ਤਿੰਨ ਹਜ਼ਾਰ ਦੀ ਜੋ ਡਰੱਗ ਮਨੀ ਹੈ ਉਹ ਮਿਲੀ ਹੈ। ਇੱਕ ਪਰਸਨ ਤੋਂ ਸਾਨੂੰ ਅ, ਸ- ਅ, ਸੱਠ ਗ੍ਰਾਮ ਇੰਟੌਕਸੀਕੈਂਟ ਪਾਊਡਰ ਮਿਲਾ ਹੈ। ਤਾਂ ਕੁੱਲ ਮਿਲਾ ਕੇ ਅ, ਸਾਡੀ ਡਰੱਗ ਦੀ ਰਿਕਵਰੀ ਜੋ ਸਮਾਲ ਰਿਕਵਰੀਜ਼ ਹੁੰਦੀ ਹੈ ਉਹ ਹੋਈ ਹੈ। ਇਹਦੇ ਨਾਲ ਨਾਲ ਅਸੀਂ ਇੱਕ ਅ, ਚੋਰੀ ਦਾ ਵਹੀਕਲ ਵੀ ਫੜਿਆ ਹੈ, ਅ, ਅ, ਬਰਾਮਦ ਕੀਤਾ ਹੈ ਤੇ ਇੱਕ ਸਨੈਚਰ ਵੀ ਫੜਿਆ ਹੈਗਾ।
ਤੇ ਮੈਮ, ਹੋਰ ਕਦੋਂ ਤੱਕ ਇਹ ਕੰਪਲੀਟ ਹੋ ਜਾਏਗਾ ਸਰਚ ਆਪਰੇਸ਼ਨ?
ਅ, ਅਸੀਂ ਬਾਈ ਈਵਨਿੰਗ ਤੁਹਾਨੂੰ ਇੱਕ ਡੀਟੇਲ ਪ੍ਰੈਸ ਨੋਟ ਦੇ ਦੇਵਾਂ ਦੇ ਦੇਵਾਂਗੇ ਜਿਹਦੇ ਵਿੱਚ ਸਾਰੀ ਸਾਰੀ ਡਿਟੇਲਸ ਹੋਣਗੀਆਂ। ਇਹਦੇ ਨਾਲ ਨਾਲ ਮੈਂ ਤੁਹਾਨੂੰ ਉਹਦਾ ਦੱਸਣਾ ਚਾਹੁੰਦੀ ਹਾਂ ਕਿ ਜਿਵੇਂ ਤੁਸੀਂ ਸਾਰੇ ਕੇ ਸਾਰੇ ਅਵੇਅਰ ਹੋ ਕਿ ਪੰਜਾਬ ਦੇ ਵਿੱਚ ਇੱਕ ਐਂਟੀ ਡਰੱਗ ਮੁਹਿੰਮ ਚੱਲ ਰਹੀ ਹੈਗੀ, ਯੁੱਧ ਨਸ਼ਾ ਵਿਰੁੱਧ। ਇਹਦੇ ਅੰਡਰ ਅਸੀਂ ਬਹੁਤ ਜ਼ਿਆਦਾ ਟਾਰਗੇਟਿਡ ਸਰਚਿਸ ਵਗੈਰਾ ਕਰਦੇ, ਸਾਡੀ ਲਿਸਟ ਵਗੈਰਾ ਅਸੀਂ ਬਣਾ ਅਪਡੇਟ ਵੀ ਕਰਦੇ ਰਹਿੰਦੇ, ਸਾਡੀ ਲਿਸਟ ਬਣੀ ਵੀ ਹੋਈ ਹੈ। ਅ, ਇਸ ਮਿਸ਼ਨ ਦੇ ਅੰਡਰ ਹੀ ਬੀਤੇ ਅ, ਅਠਾਈ ਦਿਨਾਂ ਦੇ ਵਿੱਚ ਵਿੱਚ ਹੀ ਅ, ਖੰਨਾ ਜ਼ਿਲ੍ਹੇ ਦੇ ਅੰਦਰ ਟੋਟਲ ਹੁਣ ਤੱਕ ਬਾਹਠ ਐਫ ਆਈ ਆਰ ਦਰਜ ਹੋ ਚੁੱਕੀ ਹੈ। ਇਨ ਬਾਹਠ ਐਫ ਆਈ ਆਰ ਦੇ ਅ, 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 ਦੇ ਅੰਡਰ ਇੱਕ ਸੌ ਚਾਲੀ ਅਕਿਊਜ਼ਡ ਅਰੈਸਟ ਹੋ ਚੁੱਕੇ ਹੈ, ਜਿਹਦੇ ਨਾਲ ਨਾਲ ਅ, ਪੱਚੀ ਦੇ ਤਕਰੀਬਨ ਪਰਸਨ ਅਸੀਂ ਡੀ ਐਡਿਕਸ਼ਨ ਸੈਂਟਰਸ ਦੇ ਵਿੱਚ ਭਰਤੀ ਕਰਾਏ ਹੈ। ਇਹਦੇ ਨਾਲ ਨਾਲ ਕੁਝ ਪਰਸਨ ਇੱਦਾਂ ਦੇ ਸੀਗੇ ਜੋ ਲਿਸਟ ਦਾ ਹਿੱਸਾ ਸੀਗੇ ਜਾਂ ਪੁਰਾਣੇ ਟਾਈਮ ਮੇ ਡਰੱਗ ਪੈਡਲਿੰਗ ਦਾ ਕੰਮ ਕਰਦੇ ਸੀਗੇ ਤੇ ਹੁਣ ਛੱਡ ਚੁੱਕੇ ਤੇ ਅ, ਉਹਨਾਂ ਦੇ ਅ, ਪ- ਪੰਚਾਇਤ ਮੈਂਬਰਸ ਨੇ, ਮਿਊਨਸੀਪਲ ਕਮੇਟੀ ਦੇ ਮੈਂਬਰਸ ਨੇ ਉਹਨਾਂ ਦੀ ਗਾਰੰਟੀ ਚੱਕੀ ਤੇ ਅ, ਉਹਨਾਂ ਨੇ ਇੱਦਾਂ ਦੇ ਅਸੀਂ ਪੰਦਰਾਂ ਦੇ ਤਕਰੀਬਨ ਪਰਸਨ ਜੋ ਹੈ ਜਿਨ੍ਹਾਂ ਨੂੰ ਅਸੀਂ ਗਾਰੰਟੀ ਤੇ ਔਨ ਸਰਵੇਲੈਂਸ ਛੱਡਿਆ ਤੇ ਉਹਨਾਂ ਦੇ ਅਗੇਂਸਟ ਅਸੀਂ preventive action under B N S S, ਜੋ ਹੈਬੀਚੁਅਲ ਆਫੈਂਡਰਸ ਦਾ ਹੁੰਦਾ, ਉਹ ਲਿੱਤਾ ਹੈਗਾ। ਅ, ਇਹਦੇ ਨਾਲ ਨਾਲ ਅਸੀਂ ਹੁਣ ਤੱਕ ਤਿੰਨ ਸੌ ਅਠੱਤਰ ਕੇ ਤਕਰੀਬਨ ਸੰਪਰਕ ਦੀ ਮੀਟਿੰਗ ਕਰ ਚੁੱਕੇ, ਜੋ ਸਾਡਾ ਇੱਕ ਪਬਲਿਕ ਆਊਟਰੀਚ ਪ੍ਰੋਗਰਾਮ ਹੈਗਾ, ਜਿਹਦੇ ਅੰਦਰ ਅਸੀਂ ਲੋਕਾਂ ਨੂੰ ਜਾ ਕੇ ਮਿਲਦੇ ਹਾਂ, ਉਹਨਾਂ ਦੇ ਨਾਲ ਡਿਸਕਸ ਕਰਦੇ, ਉਹਨਾਂ ਦੇ ਨਾਲ ਆ ਜੋ ਡਰੱਗ ਵਾਲਾ ਇੱਕ ਵੱਡੀ ਇਸ਼ੂ ਹੈਗਾ ਪੰਜਾਬ ਦਾ, ਇਹਨੂੰ ਖਤਮ ਕਰਨ ਦੇ ਲਈ ਉਹਨਾਂ ਦੇ ਵੀ ਅਸੀਂ ਸੁਜੈਸ਼ਨਸ ਲੈਂਦੇ ਉਹਨਾਂ ਦੇ ਨਾਲ, ਕਿਉਂਕਿ ਐਜ਼ ਅ ਟੀਮ ਅਸੀਂ ਕੰਮ ਕਰ ਰਹੇ ਹਾਂ। ਤੇ ਇਨ ਤਿੰਨ ਸੌ ਅਠੱਤਰ ਮੀਟਿੰਗਸ ਦੇ ਅੰਡਰ ਅਸੀਂ ਦੋ ਸੌ ਪਚਾਨਵੇਂ ਹੁਣ ਤੱਕ ਪੰਚਾਇਤੀ ਰੈਜ਼ੋਲੂਸ਼ਨਸ ਵੱਖਰੀ ਵੱਖਰੀ ਪੰਚਾਇਤਾਂ ਨੇ ਸਾਨੂੰ ਪਾਸ ਕਰਕੇ ਦਿੱਤੇ, ਜਿਹਦੇ ਉਹਨਾਂ ਨੂੰ ਸਾਨੂੰ ਗਾਰੰਟੀ ਦਿੱਤੀ ਹੈ ਕਿ ਉਹ ਕਿਸੇ ਡਰੱਗ ਪੈਡਲਰ ਜਾਂ ਸਮਗਲਰ ਦੇ ਪਿੱਛੇ ਨਹੀਂ ਆਏਂਗੇ, ਉਹਨਾਂ ਦੀ ਜ਼ਮਾਨਤ ਵਗੈਰਾ ਨਹੀਂ ਕਰਾਉਣਗੇ। ਇਹਦੇ ਨਾਲ ਨਾਲ ਅਸੀਂ ਸਾਢੇ ਤਿੰਨ ਸੌ ਤੋਂ ਜ਼ਿਆਦਾ ਟਾਰਗੇਟਿਡ ਰੇਡਸ ਵਗੈਰਾ ਵੀ ਕਰ ਚੁੱਕੇ ਔਰ ਸਾਨੂੰ ਹੁਣ ਤੱਕ ਕਾਫੀ ਜ਼ਿਆਦਾ ਰਿਕਵਰੀਜ਼ ਹੋ ਚੁੱਕੀ, ਜੋ ਅਸੀਂ ਅਲੱਗ-ਅਲੱਗ ਟਾਈਮ 'ਤੇ ਮੀਡੀਆ ਦੇ ਨਾਲ ਸਾਂਝੀ ਅ, ਕਰਦੇ ਰਹੇ। ਇਹਦੇ ਨਾਲ ਨਾਲ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਟਾਰਗੇਟਿਡ ਰੇਡਸ ਜੋ ਹੁੰਦੀ ਹੈ, ਅ, ਇਹਨਾਂ ਦੇ ਅੰਡਰ ਸਾਨੂੰ ਔਰ ਵੀ ਜੋ ਵਾਂਟਡ ਕ੍ਰਿਮੀਨਲਸ ਜਾਂ ਐਂਟੀ ਸੋਸ਼ਲ ਐਲੀਮੈਂਟਸ ਉਹ ਮਿਲ ਜਾਂਦੇ ਤੇ ਇਨ ਆਹੀ ਮੁਹਿੰਮ ਦੇ ਅੰਡਰ ਸਾਡੇ ਇੱਕੀ ਕੇ ਤਕਰੀਬਨ ਅ, ਅ, ਜੋ ਚੋਰੀ ਜਾਂ ਸਨੈਚਿੰਗ ਵਗੈਰਾ ਦੀ ਐਫ I Rs ਵੀ ਦਰਜ ਹੋਈ ਹੈ। ਅ, ਉਹਨਾਂ ਦੇ ਅੰਡਰ ਅਸੀਂ ਬਾਈ ਚੋਰ ਹੁਣ ਤੱਕ ਫੜ ਚੁੱਕੇ ਹਾਂ, ਜਿਨ੍ਹਾਂ ਦੇ ਕੋਲੋਂ ਸਾਨੂੰ ਚੌਦਾਂ ਲੱਖ ਸੱਠ ਹਜ਼ਾਰ ਦੇ ਤਕਰੀਬਨ ਦੀ ਅ, ਰਾਸ਼ੀ ਦੀ ਜੋ ਸਟੋਲਨ ਪ੍ਰਾਪਰਟੀਜ਼ ਹੈ, ਉਹ ਅਸੀਂ ਬਰਾਮਦ ਕਰ ਚੁੱਕੇ ਹਾਂ।
ਠੀਕ ਹੈ।
ਜੀ।
ਕੀ ਅੱਜ ਬਰਾਮਦਗੀਆਂ ਕੀਤੇ ਗਏ ਰੇਡ ਦੇ ਦੌਰਾਨ?
ਅੱਜ ਜਿਵੇਂ ਇਹ ਨਾਕਾਬੰਦੀ ਤੇ ਸਰਚ ਆਪਰੇਸ਼ਨ ਚੱਲਿਆ ਸੀਗਾ, ਯੁੱਧ ਨਸ਼ਿਆਂ ਵਿਰੁੱਧ ਦੇ ਮੁਹਿੰਮ ਦੇ ਦੌਰਾਨ। ਤੇ ਬਾਕੀ ਦਾ ਤੁਹਾਨੂੰ ਮਾਨਯੋਗ ਐਸਐਸਪੀ ਸਾਹਿਬ ਨੇ ਬਰੀਫ ਕਰ ਹੀ ਦਿੱਤਾ ਹੈ। ਤੇ ਉਸ ਤੋਂ ਇਲਾਵਾ ਅੱਜ ਸਾਡੇ ਜਿਹੜਾ ਹਾਈਟੈਕ ਨਾਕਾ ਹੈ ਪ੍ਰਿਸਟਨ ਮਾਲ ਕੋਲੇ, ਉਹਦੇ ਤੇ ਸਾਡੇ ਨਾਕਾ ਪਾਰਟੀ ਨੇ ਬਿਆਲੀ ਕਿਲੋ ਪੰਜ ਸੌ ਗ੍ਰਾਮ ਚਾਂਦੀ ਫੜੀ ਹੈ, ਜਿਹੜੀ ਅ, ਆਪਣਾ ਰਿਕਵਰ ਕਰਕੇ ਤੇ ਸੇਲ ਟੈਕਸ ਡਿਪਾਰਟਮੈਂਟ ਨੂੰ ਅੱਗੇ ਇਨਫੋਰਮ ਕਰਤਾ ਹੈ ਤੇ ਉਹਨਾਂ ਨੇ ਆਪਦੇ ਕਬਜ਼ੇ 'ਚ ਲੈ ਰਹੀ ਹੈ, ਲੈ ਕੇ ਤੇ ਆਪਦੀ ਕਾਰਵਾਈ ਸ਼ੁਰੂ ਕਰਤੀ ਉਹਨਾਂ ਨੇ।
ਇਹ ਕਿੱਥੋਂ ਲੈ ਕੇ ਆ ਰਹੇ ਸੀਗੇ ਜੀ?
ਇਹ ਯੂਪੀ ਤੋਂ ਲੈ ਕੇ ਆ ਰਹੇ ਸੀਗੇ ਜੀ, ਅੱਗੇ ਇਹਨਾਂ ਨੇ ਲੁਧਿਆਣੇ ਤੇ ਜਲੰਧਰ ਦੇਣੀ ਸੀਗੀ, ਉਹਦੇ ਬਾਰੇ ਹੁਣ ਸੇਲ ਟੈਕਸ ਵਾਲੇ ਪੁੱਛਗਿੱਛ ਕਰ ਰਹੇ ਆ।